ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਸੁਣ ਸੱਜਣ ਪ੍ਰੀਤਮ ਮੇਰਿਆ, ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਮੈਂ ਸਤਿਗੁਰ ਦੇਹੁ ਦਿਖਾਲ। ਲਗਾਓ ਹੱਥ।
ਮਨ ਦੇ ਵਿੱਚ ਇਹ ਖਿਆਲ ਜ਼ਰੂਰ ਆਉਣਾ ਚਾਹੀਦਾ ਹੈ ਕਿ ਸੰਸਾਰ ਤੋਂ ਅਸੀਂ ਵੀ ਤੁਰ ਜਾਣਾ ਹੈ। ਅੰਤਿਮ ਭੋਗ ਤੇ ਆਉਂਦੇ ਹਨ ਤੇ ਇਹ ਸੋਚਣਾ ਚਾਹੀਦਾ ਹੈ ਕਿ ਇੱਕ ਦਿਨ ਸਾਡਾ ਵੀ ਭੋਗ ਪੈਣਾ ਹੈ, ਅਸੀਂ ਵੀ ਸੰਸਾਰ ਤੋਂ ਤੁਰ ਜਾਣਾ ਹੈ।
ਸਤਿਗੁਰ ਸਭਨਾ ਦਾ ਭਲਾ ਮਨਾਏਗਾ। ਸਤਿਗੁਰ
ਹੋਏ, ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ।
ਵਾਹਿਗੁਰੂ, ਵਾਹਿਗੁਰੂ।
ਜਿਸ ਲੜ ਲਾਵੈ, ਨਾਨਕ ਜਿਸ ਲੜ ਲਾਵੈ। ਬੋਲ ਰਾਮ ਰਾਮ।
ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇਸਨ, ਸੋ ਗਾਲ੍ਹੀਂ ਰੱਬ ਕੀਆਂ।
ਰਵਿਆ ਮਨ ਤਨ ਮੈਂ ਪੂਰਨ ਬ੍ਰਹਮ, ਰਵਿਆ ਮਨ ਤਨ ਮੈਂ, ਆਨਨ ਦ੍ਰਿਸ਼ਟੀ ਆਵੈ, ਆਨਨ ਦ੍ਰਿਸ਼ਟੀ ਆਵੈ। ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਰਕ ਰੋਗ ਨਹੀਂ ਹੋਵਤ ਜਨ ਸੰਗ। ਜਾਣੈ ਬਿਨਵੰਤ ਨਾਨਕ ਸੇ ਜਾਣੈ। ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਸੂਰਜ ਕਿਰਨ ਮਿਲੇ, ਸੂਰਜ ਕਿਰਨ ਮਿਲੇ। ਜਲ
ਯੁਗਾਦ ਵਿੱਚ ਵੀ, ਅੱਜ ਵੀ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ। ਸਾਨੂੰ ਦਿਸਦਾ ਇਸ ਕਰਕੇ ਨਹੀਂ ਕਿਉਂਕਿ ਸਾਡੇ ਨੇਤਰ ਗਿਆਨ ਵਾਲੇ ਨਹੀਂ, ਸਾਨੂੰ ਇੰਨਾ ਗਿਆਨ ਨਹੀਂ। ਜਿਨ੍ਹਾਂ ਨੂੰ ਗਿਆਨ ਸੀ, ਉਹਨਾਂ ਨੇ ਪਰਮਾਤਮਾ ਨੂੰ ਦੇਖਿਆ, ਉਹਦੇ ਹੁਕਮ ਵੀ ਸੁਣੇ। ਅਸੀਂ ਇਸ ਸੰਸਾਰ ਵਿੱਚ ਰਹਿੰਦਿਆਂ ਦੇਖਿਆ ਕਿ ਨਾ ਤੇ ਅਸੀਂ ਆਤਮਾ ਨੂੰ ਦੇਖ ਪਾਏ, ਜਿਹੜੀ ਪਰਮਪਿਤਾ ਪਰਮਾਤਮਾ ਦੀ ਅੰਸ਼ ਹੈ, ਜਿਹੜੀ ਸਾਡੇ ਅੰਦਰ ਹੈ। ਅਸੀਂ ਉਸ ਨੂੰ ਅਨੁਭਵ ਨਹੀਂ ਕਰ ਪਾਏ, ਉਸ ਨੂੰ ਦੇਖ ਨਹੀਂ ਪਾਏ। ਨਾ ਹੀ ਅਸੀਂ ਪਰਮਾਤਮਾ ਨੂੰ ਦੇਖਿਆ, ਨਾ ਹੀ ਅਸੀਂ ਆਉਣ ਵਾਲੀ ਮੌਤ ਨੂੰ ਦੇਖਿਆ।